ਹਾਂ ਵੀ ਆੜੀ, ਕੀ ਹਾਲ ਚਾਲ ਆ ਮਿੱਤਰੋ, ਕਿਵੇਂ ਹੋ? ਅੱਜ ਦਾ ਵਲੌਗ, ਹਜੇ ਗੇੜਾ ਗੂੜਾ ਤਾਂ ਨਹੀਂ ਪਿਆ, ਹਜੇ ਗੱਡੀ ਘਰੋਂ ਕੱਢੀ ਆ। 3-4 ਦਿਨ ਦਿਹਾੜੀਆਂ ਖਰਾਬ ਹੋ ਗਈਆਂ ਯਾਰ, ਘਰੇ ਸੀਗੇ, ਗੇੜਾ ਹੀ ਨਹੀਂ ਪਿਆ ਕੋਈ। ਅੱਜ ਗੱਡੀ ਕੱਢੀ ਆ ਘਰੋਂ, ਦੇਖਦੇ ਆ ਫਿਰ ਅੱਜ ਗੇੜਾ ਗੂੜਾ ਲਾਵਾਂਗੇ। ਠੀਕ ਆ, ਚਲੋ ਇੱਕ ਮਿੰਟ ਗੱਡੀ ਕੱਢ ਲਈਏ ਯਾਰ ਇੱਥੋਂ ਤਾਂ। ਲੈ ਬਈ, ਨਿਕਲਿਆ ਜਾਮ ਜਿਹਾ ਲੱਗਿਆ ਥੋੜ੍ਹਾ ਜਿਹਾ, ਬਣਦੇ ਪੱਟਣ ਲੱਗਿਆ ਆ। ਉਹ ਮਿਸਤਰੀ ਦੇ ਲੈ ਕੇ ਜਾਂਦੇ ਆ ਯਾਰ, ਇੱਕ ਇਹਦੀ ਕਲੱਚ ਦੀ ਕਿੱਟ ਪੈਣ ਵਾਲੀ ਆ, ਉਹ ਕਿੱਟ ਪਾਉਣੇ ਆ। ਦੇਖਦੇ ਆ ਫਿਰ ਅੱਜ ਗੇੜਾ ਕਿੱਥੇ ਦਾ ਪੈਂਦਾ। ਬਹੁਤ ਦਿਹਾੜੀਆਂ ਖਰਾਬ ਹੋ ਗਈਆਂ, ਹੋਰ ਅੱਜ ਗੇੜਾ ਲਾਉਣਾ ਯਾਰ। ਇਹਦੀ ਕਿੱਟ ਪੈਣ ਵਾਲੀ ਸੀ ਕਲੱਚ ਦੀ ਕੱਦੀ ਯਾਰ, ਪਵਾਈ ਨਹੀਂ ਸੀ। ਚਲੋ ਮਿਲਦੇ ਆ ਫਿਰ ਮਿਸਤਰੀ ਕੋਲ, ਲੈ ਕੇ ਜਾਂਦੇ ਆ ਗੱਡੀ। ਲੈ ਵੀ ਗੱਡੀ ਮਿਸਤਰੀ ਦੇ ਖੜ੍ਹਾ ਕੇ ਯੂਨੀਅਨ ਚ ਆ ਗਏ। ਮਿਸਤਰੀ ਕਹਿੰਦਾ ਕਲੱਚ ਦੀ ਕਿੱਟ ਪਾ ਦੂੰਗਾ, ਜਾਨੂੰ ਗੇੜਾ ਗੂੜਾ ਦੇਖ ਲੈਂਦੇ ਆ। ਹੁਣ ਯੂਨੀਅਨ ਚ ਆ ਗਏ, ਆਹ ਯੂਨੀਅਨ ਦਾ। ਚਲੋ ਦੇਖਦੇ ਆ ਕਦੋਂ ਗੇੜਾ ਪੈਂਦਾ ਫਿਰ। ਯੂਨੀਅਨ ਦੇ ਵਿੱਚ ਆ ਜੇ, ਆਪਦੀ ਉਹ ਘੰਟੀ ਵੱਜੂਗੀ, ਫਿਰ ਗੇੜਾ ਬੋਲੂਗਾ, ਫਿਰ ਦੇਖਦੇ ਆ ਕਦ ਕੁ ਪੈਂਦਾ। ਐਵੇਂ ਬੁਖਾਰ ਹੁੰਦੀ ਆ ਯੂਨੀਅਨ ਦੇ ਵਿੱਚ। ਹੁਣ ਘੰਟੀ ਵੱਜੀ ਆ, ਹੁਣ ਆਊਗੀ। ਕਰੋ। ਬੋਲ ਸੈਕਟਰੀ। ਠੀਕ ਆ, ਠੀਕ ਆ ਸੈਕਟਰੀ।
ਮਲੇਸ਼ੀਆ। ਹਾਂਜੀ, ਅਸੀਂ ਰਾਹੋਂ ਦੇ ਜੀ, 167 ਰਾਹੋਂ ਦੇ, 195 ਬਹਾਦਰ ਮੀਰ, ਦੋ ਜਗ੍ਹਾ ਜੀ। ਛੋਟੀ ਗੱਡੀ ਬਹਾਦਰ ਕੇ, ਛੋਟੀ ਗੱਡੀ ਵਾਪਸੀ ਤੇ ਇੰਡਸਟਰੀ ਏਰੀਆ ਜੀ।
ਚਲੋ ਆ ਜਾਓ, ਕੁਛ ਨਹੀਂ ਹੈਗਾ ਆਪਣੇ ਲਾਉਣ ਵਾਲਾ ਗੇੜਾ। ਆਪਣੇ ਲਾਉਣ ਵਾਲਾ ਗੇੜਾ ਹੈ ਨਹੀਂ ਸੀਗਾ ਬਾਈ ਜੀ, ਲੋਕਲ ਗੇੜੇ ਹੀ ਸੀਗੇ ਸਾਰੇ ਆਰਤੀ ਦੇ। ਆਹ ਆਉਂਦਾ ਸਾਡਾ ਨੀਲਾ ਵੀਰ, ਪਾ ਦਿਆਂਗੇ ਪਾਨੇ ਅਸੀਂ। ਨੀਲੇ ਚੱਕ ਦਾਂਗੇ ਫੱਟੇ। ਲੈ ਵੀ ਮਿਸਤਰੀ ਦੇ ਆ ਗਏ ਗੱਡੀ ਚੱਕਣ, ਗੇੜਾ ਤਾਂ ਹਜੇ ਪਿਆ ਨਹੀਂ। ਲੰਚ ਟਾਈਮ ਹੋਇਆ ਸੀ, ਮੈਂ ਚੱਲ ਗੱਡੀ ਚੱਕ ਲਿਆਉਂਦੇ ਆ। ਪਤਾ ਨਹੀਂ ਪਾਤੀ ਹੋਣੀ ਆ ਕਿੱਟ ਹੁਣ, ਪਤਾ ਨਹੀਂ। ਦੇਖਦੇ ਆ, ਚਲੋ ਮਿਸਤਰੀ ਨੂੰ ਪੁੱਛਦੇ ਆ। ਰਾਜਬਲੀ ਕਿੱਧਰ ਆ?
ਚਲ ਆ ਜਾ ਰਾਜੂ ਜੀ। ਹਾਂ, ਪਾਤੀ ਕਿੱਟ। ਚੱਲ ਦੇਖਦੇ ਆ ਮਿਸਤਰੀ ਕੀ ਕਹਿੰਦਾ, ਇੱਕ ਮਿੰਟ। ਲੈ ਵੀ ਮਿੱਤਰੋ, ਲੋਕਲ ਗੇੜਾ ਪੈ ਗਿਆ ਆਪਣਾ। ਆਹ ਗੱਡੀ ਨੂੰ ਘਰੇ ਖੜਾਇਆ ਹੋਣੇ ਆ, ਦੂਜੀ ਨੂੰ ਚੱਕ ਲਿਆਉਂਦੇ ਆ, ਦੂਜੀ ਗੱਡੀ ਦਾ ਪੈ ਗਿਆ। ਇਹਨੂੰ ਹੁਣ ਘਰੇ ਖੜਾ ਦਿੰਦੇ ਆ। ਦੇਖ ਲਓ, ਕਾਰ ਵਾਲੇ ਇੱਕ ਮਿੰਟ ਵੀ ਉਹ ਨਹੀਂ ਕਰਦੇ ਹੈਗੇ ਰੁਕਦੇ। ਇਹ ਨਹੀਂ ਦੇਖਦੇ ਹੈਗੇ ਵੀ ਸਾਡਾ ਤਾਂ ਏਸੀ ਲੱਗਿਆ ਆ। ਬੜੀ ਗੱਡੀ ਵਾਲੇ ਧੁੱਸ ਦਿੰਦੇ ਜਾਂਦੇ ਆ। ਬੜੀ ਗੱਡੀ ਵਾਲੇ ਨੂੰ ਐ ਵੀ ਨਿਕਲਣ ਨਾ ਦਈਏ। ਨਾਲੇ ਕਾਰ ਵਾਲਿਆਂ ਦਾ ਏਸੀ ਲੱਗਿਆ ਹੁੰਦਾ ਨਹੀਂ, ਅਗਲਾ ਕਹਿੰਦਾ ਯਾਰ। ਇੱਕ ਮਿੰਟ, ਸੈਕਟਰੀ ਦਾ ਫੋਨ ਆਉਂਦਾ, ਫਿਰ ਦੇਖਦੇ ਆ। ਸੈਕਟਰੀ ਦਾ ਫੋਨ ਆ ਗਿਆ ਸੀ, ਗੱਡੀ ਪੁੱਛਦਾ ਸੀ ਕਿਹੜੀ ਆ, ਤਾਂ ਕਰਕੇ ਫੋਨ ਆ ਗਿਆ ਸੀ ਵਿੱਚ। ਹੋਰ ਯਾਰ, ਜਮਾਂ ਹੀ ਉਹ ਖਤਮ ਹੀ ਹੋਇਆ ਪਿਆ ਕੰਮ, ਹੈ ਹੀ ਨਹੀਂ ਯੂਨੀਅਨ ਦੇ ਵਿੱਚ। ਬੰਦਾ ਕੀ ਕਰੂ, ਕਿੱਧਰ ਨੂੰ ਜਾਊ, ਕਿੱਧਰ ਨੂੰ ਜਾਵੇ, ਜਮਾਂ ਹੀ ਕੰਮ ਖਤਮ ਹੋਇਆ ਪਿਆ ਵਾ। ਕਿੰਨੇ ਦਿਨਾਂ ਬਾਅਦ ਦੇਖ ਲਓ ਲੰਬਾ ਪੈਣਾ ਸੀ, ਲੰਬਾ ਵੀ ਨਹੀਂ ਪਿਆ ਹੈਗਾ, ਲੋਕਲ ਹੀ ਪਵਾਇਆ ਫਿਰ ਹਾਰ ਕੇ। ਮੈਂ ਕਿਹਾ ਚਲੋ ਲੋਕਲ ਤਾਂ ਲਾਈਏ, ਖਰਚਾ ਪਾਣੀ ਤਾਂ ਬਣੂ। ਔਰ ਕਈ ਵਾਰ ਅਗਲਾ ਕਹਿੰਦਾ ਜਾਣ ਕੇ ਨਹੀਂ ਗੇੜਾ ਲਾਉਂਦਾ, ਗੇੜਾ ਲੱਗਦਾ ਹੀ ਨਹੀਂ ਵੀਰੇ, ਹੈ ਹੀ ਨਹੀਂ, ਕੰਮ ਹੀ ਹੈ ਨਹੀਂ ਜਮਾਂ। ਗੱਡੀਆਂ ਦਾ ਕੰਮ ਤਬਾਹ ਕਰਤਾ। ਜਿੱਦਣ ਦੀਆਂ ਯੂਨੀਅਨਾਂ ਤੋੜਤੀਆਂ, ਉਦਣ ਦਾ ਗੱਡੀਆਂ ਦਾ ਕੰਮ ਵਾ ਖਤਮ ਜਿਹਾ ਹੀ ਹੋਇਆ ਵਾ। ਪਹਿਲਾਂ ਵੀ ਖਤਮ ਹੀ ਸੀਗਾ, ਪਹਿਲਾਂ ਜਾਣੀ ਮਾੜਾ ਮੋਟਾ ਸੀਗਾ, ਜਿੱਦਣ ਦੀਆਂ ਯੂਨੀਅਨਾਂ ਖਤਮ ਹੋਈਆਂ ਉਦਣ ਦਾ ਉਹ ਵੀ ਰਿਹਾ ਨਹੀਂਗਾ ਕੰਮ, ਜਮਾਂ ਹੀ ਖਤਮ ਹੀ ਆ ਕੰਮ। ਚਲੋ ਦੇਖਦੇ ਆ, ਬਾਕੀ ਛੋਟੀ ਗੱਡੀ ਚੱਕ ਕੇ ਲਿਆਉਂਦੇ ਆ, ਫਿਰ ਫੈਕਟਰੀ ਜਾ ਕੇ ਦੇਖਦੇ ਆ ਕਿੱਥੇ ਕਦ ਖਾਲੀ ਹੁੰਦੀ ਆ, ਅੱਜ ਹੁੰਦੀ ਆ ਕਿ ਕੱਲ੍ਹ ਨੂੰ ਹੁੰਦੀ ਆ।
ਲੈ ਵੀ ਫੈਕਟਰੀ 'ਚ ਆ ਗਏ, ਆਹ ਖੜ੍ਹੀ ਆਪਣੀ ਗੱਡੀ। ਇਹ ਜਿੰਨੀ ਵਾਰ ਮਰਜ਼ੀ ਆ ਜਾਓ ਇੱਥੇ, ਇਹ 2 ਨੰਬਰ ਗੇਟ 'ਤੇ ਗੱਡੀ ਲੋਡ ਕਰਦੇ ਹੁੰਦੇ ਆ। ਇੱਥੇ ਨਾ ਤਾਂ ਇਹਨਾਂ ਦਾ ਕੋਈ ਸਿਕਿਉਰਿਟੀ ਗਾਰਡ ਆ, ਕਦੇ ਨਹੀਂ ਖੋਲ੍ਹਦੇ, ਜਿੰਨੀਆਂ ਮਰਜ਼ੀ ਮਿੰਨਤਾਂ ਕਰ ਲਓ ਇਹਨਾਂ ਦੀਆਂ। ਪਹਿਲਾਂ ਅੰਦਰ ਵਾੜਨ ਲੱਗੇ, ਫਿਰ ਬਾਹਰ ਕੱਢਣ ਲੱਗੇ। ਆਹ ਫੈਕਟਰੀ 'ਚ ਆਹੀ ਪੰਗਾ ਵਾ, ਕੋਈ ਗੇਟ ਵਾਲਾ ਨਹੀਂ ਰੱਖਿਆ ਇਹਨਾਂ ਨੇ 2 ਨੰਬਰ 'ਤੇ। ਟੈਂਕੀ ਬੜੀ ਲੱਗੀ ਹੋਈ ਆ, ਲੋਕਲ ਨੂੰ ਟੈਂਕੀ ਛੋਟੀ ਚਾਹੀਦੀ ਆ। ਚਲੋ ਦੇਖਦੇ ਆ ਕਦ ਕੁ ਲੋਡ ਹੁੰਦੀ ਆ। ਮਿੱਤਰੋ, ਗੱਡੀ ਭਰਨ ਆ ਗਏ ਸੀ, ਗੱਡੀ ਹਜੇ ਭਰੀ ਨਹੀਂ ਲੋਕਲ। ਅੱਜ ਦਾ ਵਲੌਗ ਇੱਥੇ ਖਤਮ ਕਰਦੇ ਆ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਗੱਡੀ ਹਜੇ ਭਰੀ ਨਹੀਂ, ਟਾਈਮ ਲੱਗੂਗੀ। ਮੇਰੇ ਵੀਰ ਸਪੋਰਟ ਕਰੋ ਦੱਬ ਕੇ, ਚੈਨਲ ਨੂੰ ਸ਼ੇਅਰ ਕਰੋ, ਚੈਨਲ ਨੂੰ ਲਾਈਕ ਕਰੋ, ਸਪੋਰਟ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ।